ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਨੰਬਰ 13 ਲੈ ਕੇ ਅੱਜ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ। ਕਹਾਣੀ ਸ਼ੁਰੂ ਹੁੰਦੀ ਹੈ ਜੀ ਰਾਜੇ ਤੋਂ। ਰਾਜੇ ਦਾ ਹੁੰਦਾ ਰਾਜ, ਰਾਜਾ ਹੋ ਜਾਂਦਾ ਬੁੜ੍ਹਾ ਤੇ ਔਲਾਦ ਉਹਦੇ ਹੁੰਦੀ ਨਹੀਂ ਤੇ ਰਾਜਾ ਬੁੜ੍ਹਾ ਹੋ ਕੇ ਜਾਂਦਾ ਮਰ। ਜਦੋਂ ਰਾਜਾ ਬੁੜ੍ਹਾ ਹੋ ਕੇ ਮਰ ਜਾਂਦਾ ਹੈ ਤਾਂ ਜਿਹੜੀ ਉਹਦੀ ਕੋਈ ਸੰਤਰੀ ਮੰਤਰੀ ਜਿਹੜੇ ਕੋਈ ਰੱਖੇ ਹੁੰਦੇ ਨੇ ਮੇਨ, ਜਿਹੜੇ ਰਾਏ ਮਸ਼ਵਰੇ ਵਾਲੇ, ਉਹ ਸਾਰੇ ਜਦੋਂ ਚਰਚਾ ਕਰਦੇ ਆ ਬਹਿ ਕੇ ਵੀ ਹੁਣ ਰਾਜਾ ਤਾਂ ਮਰ ਗਿਆ ਤੇ ਵੀ ਕਿਵੇਂ ਕਰਗੇ ਬੁੜ੍ਹਾ ਹੋ ਕੇ, ਤੇ ਵੀ ਹੁਣ ਆਪਾਂ ਰਾਜ ਭਾਗ ਕਿਹਨੂੰ ਸੰਭਾਗੇ। ਚਲੋ ਹੁੰਦੀ ਬਹੁਤ ਉਹਨਾਂ ਦੀ ਲੰਮੀ ਚਰਚਾ ਚੱਲਣ ਤੋਂ ਬਾਅਦ ਉਹਨਾਂ ਨੇ ਫੈਸਲਾ ਇਹ ਕੀਤਾ ਵੀ ਆਪਾਂ ਜਿੰਨਾ ਟਾਈਮ ਆਪਾਂ ਨੂੰ ਕੋਈ ਪੱਕਾ ਵਧੀਆ ਰਾਜਾ ਰਾਜ ਕਰਨ ਵਾਲਾ ਮਿਲਦਾ ਨਹੀਂ, ਓਨਾ ਟਾਈਮ ਆਪਾਂ ਕੁਛ ਟਾਈਮ ਰੱਖ ਲਓ, ਜਿਵੇਂ ਕੋਈ 4 ਸਾਲ, 5 ਸਾਲ, ਜਿਵੇਂ ਕਿ ਹੁਣ ਆਪਾਂ ਸਰਕਾਰ ਵੋਟਾਂ ਪਾ ਕੇ ਬਣਾਉਣੇ ਆ। ਚਲੋ ਜੀ, ਉਹ 5 ਸਾਲਾਂ ਦਾ ਟਾਈਮ ਰੱਖ ਲੈਂਦੇ ਨੇ ਵੀ 5 ਸਾਲ ਆਪਾਂ ਜਿਹੜੇ ਕੋਈ ਮੇਨ ਵਧੀਆ ਸੂਝਵਾਨ ਬੰਦੇ ਆ, ਉਹਨਾਂ ਨੂੰ ਆਪਾਂ ਸਾਰਿਆਂ ਦੀ ਸਹਿਮਤੀ ਨਾਲ ਰਾਜ ਭਾਗ ਸੰਭਾਇਆ ਕਰਾਂਗੇ। ਜੇ ਉਹ ਠੀਕ ਚੱਲਿਆ ਤਾਂ ਉਹਨੂੰ ਲੰਮਾ ਟਾਈਮ ਗਾਹਾਂ ਕਰਾਂਗੇ, ਜੇ ਨਾ ਠੀਕ ਚੱਲਿਆ ਤਾਂ 5 ਸਾਲਾਂ ਬਾਅਦ ਆਪਾਂ ਉਹਨੂੰ ਰਾਜੇ ਦੇ ਰਾਜ ਤੋਂ ਲਾਹ ਕੇ, ਇੱਕ ਉਹਨਾਂ ਦੇ ਰਾਜ ਦੇ ਨਾਲ ਦਰਿਆ ਲੱਗਦਾ ਸੀਗਾ, ਤੇ ਕਹਿੰਦੇ ਵੀ ਆਪਾਂ ਦਰਿਆ ਦੇ ਪਰਲੇ ਕੰਢੇ ਛੱਡ ਆਵਾਂਗੇ, ਕਿਉਂਕਿ ਫਿਰ ਮੌਕੇ ਦਾ ਰਾਜਾ ਹੁਣ ਐਂ ਵਿੱਚ ਤਾਂ ਲੋਕਾਂ ਦੇ ਰਹਿ ਨਹੀਂ ਸਕਦਾ, ਭਾਵੇਂ ਦੀ ਰਾਜ ਉਹ ਤੋਂ ਮਤਲਬ ਵੱਖ ਹੀ ਕਰਤਾ। ਤਾਂ ਉਧਰਲੇ ਪਾਸੇ ਕਹਿੰਦੇ ਵੀ ਜਿਹੜਾ ਦਰਿਆ ਦਾ ਪਰਲਾ ਕੰਢਾ ਹੈ, ਪਰਲੇ ਪਾਸੇ ਬਹੁਤ ਭਿਆਨਕ ਜੰਗਲ ਹੈ। ਕਹਿੰਦੇ ਵੀ ਇਹ ਸਾਧੂਆਂ ਦੀ ਤਰ੍ਹਾਂ, ਮੰਨ ਲਓ ਫਕੀਰਾਂ ਦੀ ਤਰ੍ਹਾਂ ਰਹੂਗਾ ਉੱਧਰ, ਕੋਈ ਆਪਦੇ ਫਲ ਫੁੱਲ ਖਾ ਕੇ ਆਪਦਾ ਟਾਈਮ ਪਾਸ ਕਰੂਗਾ। ਤੇ ਜਾਨਵਰ ਵੀ ਬਹੁਤ ਹੈ, ਹੋ ਸਕਦਾ ਬਚਿਆ ਰਹੇ, ਹੋ ਸਕਦਾ ਇਹਦੀ ਮੌਤ ਹੋ ਜੇ। ਉਹਦਾ ਕੋਈ ਪੱਕਾ ਨਹੀਂ ਹੈਗਾ ਸਿਸਟਮ ਵੀ ਇਹ ਬਚੂਗਾ ਕਿ ਨਹੀਂ ਬਚਦਾ। ਪਰ ਜੇ ਰਹੂਗਾ ਵੀ ਤਾਂ ਸਾਧੂਆਂ ਵਾਂਗੂ ਰਹੂਗਾ। ਉੱਧਰ ਕੋਈ ਆਬਾਦੀ ਕੋਈ ਨਹੀਂ ਹੈ, ਮਨੁੱਖੀ ਆਬਾਦੀ ਕੋਈ ਨਹੀਂ ਹੈ, ਜਾਨਵਰ ਹੈ, ਜੰਗਲ ਹੈ। ਚਲੋ ਜੀ, ਹੁੰਦੀ ਹੁੰਦੀ ਗੱਲ ਇਹ ਚੱਲਿਆ ਕੰਮ ਤੇ ਇਹਨਾਂ ਨੇ ਕੋਈ ਬੰਦਾ ਟਿੱਕ ਲਿਆ। ਬੰਦਾ ਟਿੱਕ ਲਿਆ ਜਦੋਂ, ਚੱਲ ਜੀ ਉਹ 5 ਸਾਲ ਹੁਣ ਉਹਨੇ ਲਏ ਨਜ਼ਾਰੇ, ਚੰਗਾ ਖਾਣ ਪੀਣ, ਛੱਤੀ ਪਦਾਰਥ, ਚੰਗਾ ਉਹਦਾ ਆਰਡਰ ਚੱਲੇ, ਕਿਉਂ ਰਾਜਾ ਸੀ, ਚੰਗੀਆਂ ਰਾਣੀਆਂ ਰੂਣੀਆਂ, ਡਿੰਗ ਬੜਿੰਗ, ਤੇ ਭਾਈ ਲੈਂਦਾ ਰਿਹਾ ਨਜ਼ਾਰੇ। ਤੇ ਜਦੋਂ ਬੰਦੇ ਦਾ ਟਾਈਮ ਟੱਪਿਆ ਕਰੇ, ਹੁਣ ਸਾਲ ਜਾਂਦਿਆਂ ਨੂੰ ਕੀ ਲੱਗਦਾ, ਜਦੋਂ ਉਹਦੇ 5 ਸਾਲ ਪੂਰੇ ਹੋਇਆ ਕਰਨ ਤਾਂ ਉਦੋਂ ਨਾਲ ਦੀ ਨਾਲ ਭਾਈ ਉਹਨੂੰ ਗੱਦੀ ਤੋਂ ਲਾਹ ਕੇ ਤੇ ਚੜ੍ਹਾ ਕੇ ਕੋਈ ਕਿਸ਼ਤੀ ਕੁਸ਼ਤੀ ਦੇ ਵਿੱਚ ਤੇ ਉੱਧਰ ਟਪਾਇਆ ਕਰਨ। ਕਈ ਸਾਲ ਹੁੰਦਾ ਰਿਹਾ ਏ, ਕਈ ਰਾਜੇ ਬਦਲੇ। ਜਦੋਂ ਕਈ ਰਾਜੇ ਬਦਲੇ, ਕੋਈ ਇੱਕ ਬੰਦਾ ਗੁਰਮੁਖ ਸੀ। ਗੁਰਮੁਖ ਮਤਲਬ ਵੀ ਗੁਰੂ ਧਾਰਨ ਕੀਤੇ ਹੋਏ ਵਾਲਾ ਬੰਦਾ, ਸਮਝਦਾਰ, ਜਿਹੜਾ ਬਾਹਲੀ ਕਲਪਨਾ ਨਹੀਂ ਕਰਦਾ ਸੀ। ਉਹਦੇ ਕੋਲੇ ਵਗ ਗਏ ਸਾਰੀ ਉਹ ਜਿਹੜੀ ਕਚਹਿਰੀ ਸੀਗੀ, ਸਾਰੀ ਕਚਹਿਰੀ ਉਹਨੂੰ ਕਹਿੰਦੀ ਵੀ ਭਾਈ ਹੁਣ 5 ਸਾਲ ਅਸੀਂ ਵੀ ਤੈਨੂੰ ਦੇਖਣਾ ਰਾਜ ਦੇ ਕੇ, ਤੂੰ ਸਾਧੂ ਮਹਾਤਮਾ ਕੋਲੇ ਜਾਨਾ, ਬੰਦਾ ਸਾਨੂੰ ਤੂੰ ਠੀਕ ਲੱਗਦਾ ਤੇ ਹੁਣ ਤੂੰ 5 ਸਾਲ ਰਾਜ ਸਾਂਭ, ਜੇ ਸਾਨੂੰ ਠੀਕ ਲੱਗਿਆ ਤੈਨੂੰ ਲੰਮਾ ਸਮਾਂ ਰਾਜ ਦੇ ਦਿਆਂਗੇ।
ਉਹ ਕਹਿੰਦਾ ਵੀ ਮੈਂ ਤੁਹਾਨੂੰ ਹੁਣੇ ਨਹੀਂ ਹਾਂ ਕਹਿੰਦਾ, ਵੀ ਮੈਂ ਤੁਹਾਨੂੰ ਆਪਦੇ ਮਹਾਂਪੁਰਸ਼ਾਂ ਕੋਲੇ, ਜਿਨ੍ਹਾਂ ਕੋਲੇ ਜਾਂਦਾ, ਵੀ ਉਹਨਾਂ ਨੂੰ ਪੁੱਛ ਕੇ ਦੱਸੂੰ। ਚਲੋ ਜੀ, ਉਹ ਮਹਾਂਪੁਰਸ਼ਾਂ ਕੋਲੇ, ਜਿਨ੍ਹਾਂ ਸਾਧੂ ਮਹਾਤਮਾ ਕੋਲੇ ਜਾਂਦਾ ਹੁੰਦਾ, ਸਾਧੂ ਮਹਾਤਮਾ ਕੋਲੇ ਜਾ ਕੇ ਕਹਿੰਦਾ, ਮਹਾਰਾਜ, ਵੀ ਐਂ ਕਰਕੇ ਜਿਹੜਾ ਆਪਣਾ ਹੁਣ ਇਹ ਦੇਸ਼ ਜਿੱਥੇ ਆਪਾਂ ਰਹਿੰਦੇ ਆਂ, ਵੀ ਇਹ ਮੈਨੂੰ ਦੇਸ਼ ਦਾ ਰਾਜਾ ਬਣਾ ਰਹੇ ਨੇ ਤੇ ਮੈਂ ਬਣ ਕੇ ਰਾਜੀ ਨਹੀਂ, ਵੀ ਰਾਜ ਮੈਨੂੰ ਕਰਨਾ ਨਹੀਂ ਆਉਂਦਾ ਤੇ ਐਵੇਂ ਕੋਈ ਫਾਇਦਾ ਨਹੀਂ, 5 ਸਾਲਾਂ ਵਾਸਤੇ, 5 ਸਾਲ ਦੇ ਬਾਅਦ ਵੀ ਤਾਂ ਫਿਰ ਉੱਧਰ ਜਾਣਾ ਪਊਗਾ ਆਪਦਾ, ਹੈ ਨਾ, ਵੀ ਮੈਂ ਇਹ ਫਿੱਟ ਨਹੀਂ ਹੈ ਗੱਲ। ਚਲੋ ਸਾਧੂ ਮਹਾਤਮਾ ਕਹਿੰਦੇ ਵੀ ਭਾਈ ਜਦੋਂ ਹੁਣ ਕੋਈ ਪੰਚਾਇਤ ਮੰਨ ਲਓ ਵੀ ਕਚਹਿਰੀ ਤੇਰੇ ਘਰੇ ਆਈ ਹੈ, ਵੀ ਤੂੰ ਹੁਣ ਉਹਨਾਂ ਨੂੰ ਜਵਾਬ ਨਹੀਂ ਦੇ ਸਕਦਾ, ਰਾਜਾ ਤੂੰ ਬਣ ਜਾ, ਤੈਨੂੰ ਅਸੀਂ ਜਿਵੇਂ ਜਿਵੇਂ ਗੱਲਬਾਤ ਦੱਸਾਂਗੇ ਤੂੰ ਉਵੇਂ ਕਰੀਂ। ਕਹਿੰਦਾ ਜੀ ਸੱਤ ਬਚਨ। ਚਲੋ ਜੀ, ਉਹ ਰਾਜਾ ਬਣ ਗਿਆ। ਰਾਜਾ ਬਣ ਕੇ ਉਹਨੇ ਸਾਰੇ ਕੰਮ ਕਾਰ ਸਾਂਭ ਲਏ, ਕੁਛ ਮਹੀਨੇ ਟੱਪੇ ਤਾਂ ਮਹਾਂਪੁਰਸ਼ਾਂ ਕੋਲੇ ਆਇਆ ਉਹ। ਮਹਾਂਪੁਰਸ਼ਾਂ ਨੂੰ ਕਹਿੰਦਾ, ਜੀ ਦੱਸੋ ਕੋਈ ਮੇਰੇ ਵੀ ਮੈਂ ਹੁਣ ਕੀ ਕਰਾਂ ਵਿਉਂਤਬੰਦੀ। ਮਹਾਂਪੁਰਸ਼ ਕਹਿੰਦੇ ਵੀ ਗੱਲ ਸੁਣ ਲੈ ਮਿੱਤਰਾ, ਆਹ ਰਾਜ ਨੂੰ ਭੁੱਲ ਜਾ ਜਿਹੜਾ ਹੁਣ ਤੂੰ ਆਹ 5 ਸਾਲ ਕਰਨਾ ਹੈ, ਤੂੰ ਆਪਦਾ ਅੱਗਾ ਵੇਖ ਵੀ ਅੱਗੇ ਤੂੰ ਜਾਣਾ ਕਿੱਥੇ ਹੈ। ਕਹਿੰਦਾ ਜੀ ਆਹ ਜਿਹੜਾ ਦਰਿਆ ਹੈਗਾ ਆਪਣੇ ਦਰਿਆ ਦੇ ਪਰਲੇ ਪਾਸੇ ਜੰਗਲ 'ਚ। ਕਹਿੰਦੇ ਹੁਣ ਤੂੰ ਰਾਜਾ ਮੌਕੇ ਤੇ, ਤੈਨੂੰ ਕੋਈ ਨਹੀਂ ਰੋਕ ਸਕਦਾ। ਕੋਈ ਆਪਦੀ ਗੁਪਤ ਪਰਜਾ ਲੈ ਕੇ ਜਾ, ਕੋਈ ਆਪਦੀ ਸੈਨਿਕ ਲੈ ਕੇ ਜਾ, ਤੂੰ ਪਹਿਲਾਂ ਉੱਧਰ ਹੀ ਜਾ ਕੇ ਦੇਖ ਕੇ ਆ ਭਲਾ ਕੀ ਗੱਲਬਾਤ ਆ। ਚਲੋ ਜੀ, ਹੁਣ ਮੌਕੇ ਦਾ ਰਾਜਾ ਸੀ, ਕਿਹੜਾ ਬੋਲੇ, ਉਹਨੇ ਲਈ ਆਪਦੀ ਫੌਜ, ਫੌਜ ਲੈ ਕੇ ਚਲੋ ਜੀ ਹੁੰਮ ਹੁਮਾ ਕੇ ਉਹਦਾ ਜੰਗਲ ਦੇ ਪਰਲੇ ਪਾਸੇ, ਉਹਦੇ ਦਰਿਆ ਦੇ ਪਰਲੇ ਪਾਸੇ ਵੱਜਿਆ। ਪਰਲੇ ਪਾਸੇ ਉਹਨਾਂ ਨੇ ਜਦੋਂ ਜਾ ਕੇ ਦੇਖਿਆ ਕਰਿਆ, ਸਰਵੇ ਕੀਤਾ ਵੀ ਐਂ ਜੰਗਲ ਆ, ਐਂ ਨਦੀਆਂ, ਐਂ ਗੱਲਬਾਤ ਆ। ਚਲੋ ਵਾਪਸ ਆ ਗਿਆ। ਵਾਪਸ ਆ ਕੇ ਆਪਦੇ ਗੁਰੂ ਜੀ ਨਾਲ ਗੱਲਬਾਤ ਕਰੀ ਵੀ ਜੀ ਆਹ ਕੁਛ ਆ, ਜਾਨਵਰ ਬਹੁਤ ਆ ਉੱਥੇ। ਤਾਂ ਮਹਾਂਪੁਰਸ਼ ਕਹਿੰਦੇ ਵੀ ਤੂੰ ਐਂ ਕਰ, ਸਮਾਂ ਪਾ ਕੇ ਹੌਲੀ ਹੌਲੀ ਜਿਹੜੇ ਇੱਧਰ ਲੋਕ ਬੇਘਰ ਨੇ ਉਹਨਾਂ ਦੇ ਤੂੰ ਉੱਧਰ ਘਰ ਬਣਾ, ਉਹਨੂੰ ਆਬਾਦੀ 'ਚ ਲਿਆ ਜਿਹੜਾ ਉਹ ਬੀਆਬਾਨ ਜੰਗਲ ਪਿਆ, ਤੇ ਆਪਦੀ ਫੌਜ ਦਾ ਕੁਛ ਉੱਧਰ ਕੰਮ ਸ਼ੁਰੂ ਕਰ ਦੇ, ਦਰਖਤ ਕਟਾਉਣੇ ਸ਼ੁਰੂ ਕਰ ਦੇ, ਬਾੜਾਂ ਬਣਾ ਦੇ ਉੱਚੀਆਂ ਉੱਚੀਆਂ ਵੀ ਜਾਨਵਰ ਨਾ ਆਉਣ, ਉੱਧਰ ਸ਼ਹਿਰ ਵਾਂਗੂ ਸ਼ਹਿਰ ਵਸਾ। ਚਲੋ ਜੀ, ਉਹਨੇ ਰਾਜੇ ਨੇ ਕੰਮ ਸ਼ੁਰੂ ਕਰਤਾ। ਜਦੋਂ ਕੰਮ ਸ਼ੁਰੂ ਕਰਤਾ, ਉੱਧਰ ਉਹਨੇ ਹੌਲੀ ਹੌਲੀ ਜੰਗਲਾਂ ਦੀ ਕਟਾਈ ਕਰਾ ਕਰਾ ਕੇ ਆਬਾਦੀ 'ਚ ਉੱਧਰ ਲੋਕ ਸ਼ਹਿਰ ਵਸਾਤਾ। ਜਦੋਂ 5 ਸਾਲ ਟੱਪੇ, 5 ਸਾਲਾਂ ਦੇ ਵਿੱਚ ਵਿੱਚ ਉਹਨੇ ਵਧੀਆ ਉੱਥੇ ਇੱਕ ਛੋਟਾ ਜਿਹਾ ਮੰਨ ਲਓ ਸ਼ਹਿਰ ਵਸਾ ਲਿਆ। ਜਦੋਂ ਸ਼ਹਿਰ ਵਸਾ ਲਿਆ, 5-7 ਦਿਨ ਉਹਦੇ ਹਜੇ ਪਏ ਸੀ 5 ਸਾਲ ਹੋਣ 'ਚ, ਤੋ ਆਪਦੇ ਜਿਹੜੇ ਉਹਦੇ ਮੁਨੀਮ ਜਿਹੇ ਸੀਗੇ ਸਾਰੇ, ਜਿਹੜੇ ਉਹਨਾਂ ਦੇ ਮੇਨ ਸੀ, ਮਤਲਬ ਜਿਹੜੀ ਕਚਹਿਰੀ ਕੋਈ ਉਹਨਾਂ ਨੇ ਕਮੇਟੀ ਰੱਖੀ ਸੀ, ਉਹਨਾਂ ਨੂੰ ਕਹਿੰਦਾ ਵੀ ਐਂ ਕਰੋ, 5-7 ਦਿਨ ਰਹਿ ਗਏ ਤੇ ਵੀ ਮੈਨੂੰ ਉੱਧਰ ਕੰਮ ਹੈ ਤੇ ਮੈਨੂੰ ਤਾਂ ਪਹਿਲੇ ਹੀ ਲੈ ਚਲੋ, ਵੀ ਮੈਂ ਹੁਣ ਭਾਈ ਜਾਨਾ ਗਾ। ਉਹ ਕਹਿੰਦੇ ਵੀ ਚਲੋ ਭਾਈ, ਚੱਲ ਵੜਦੇ ਆਂ, ਛੱਡ ਆਉਣੇ ਆਂ। ਪਹਿਲਾਂ ਤਾਂ ਉਹ ਹੈਰਾਨ ਹੋ ਗਏ ਵੀ ਯਾਰ ਆਪਾਂ ਪਹਿਲਾਂ ਜਿੰਨੇ ਹੁਣ ਤੱਕ ਰਾਜੇ ਹੋਏ ਆ, ਸਾਰਿਆਂ ਨੂੰ ਇੱਥੇ ਚੀਕਾਂ ਮਾਰਦੇ ਘੜੀਸ ਕੇ ਲੈ ਕੇ ਗਏ ਆ, ਤੇ ਵੀ ਯਾਰ ਇਹ ਬੰਦੇ ਨੇ ਦੇਖ ਬੜੀ ਵਿਉਂਤਬੰਦੀ ਬੁਣੀ ਤੇ ਵੀ ਆਪਦਾ ਪਹਿਲਾਂ ਹੀ ਇਹ ਅੱਗਾ ਦੇਖੀ ਬੈਠਾ। ਫਿਰ ਜਦੋਂ ਗਏ ਉਹ ਨਾਲ ਕਿਸ਼ਤੀ ਤੇ, ਜਦੋਂ ਰਾਜਾ ਉਹ ਜਾ ਕੇ ਉਤਰਿਆ, ਹੁਣ ਉੱਧਰਲਿਆਂ ਨੂੰ ਵੀ ਪਤਾ ਸੀ ਵੀ ਉਹਦਾ ਟਾਈਮ ਪੂਰਾ ਹੋਣ ਵਾਲਾ, ਇੱਧਰ ਆਊਗਾ। ਉਹਨਾਂ ਨੇ ਭਾਈ ਗੁਲਾਬ ਦੇ ਫੁੱਲ ਸਿੱਟ, ਹਾਰ ਪਾ, ਸਵਾਗਤ ਕੀਤਾ। ਸਵਾਗਤ ਕਰਕੇ ਉਹ ਕਹਿੰਦੇ ਜੀ ਵੀ ਤੁਸੀਂ ਸਾਡੇ ਜਿਹੜਾ ਨਵਾਂ ਸ਼ਹਿਰ ਵਸਾਇਆ ਤੁਸੀਂ ਜੰਗਲ ਬੀਆਬਾਨ 'ਚ, ਵੀ ਇਹਦੀ ਜਿਹੜੀ ਦੇਖ ਰੇਖ ਹੈ ਉਹ ਤੁਸੀਂ ਕਰੋਗੇ।
ਜਦੋਂ ਉਹਨਾਂ ਨੇ ਦੇਖਿਆ, ਜਿਹੜੇ ਨਾਲ ਗਏ ਸੀਗੀ ਕਮੇਟੀ, ਉਹਨਾਂ ਨੇ ਜਦੋਂ ਦੇਖਿਆ ਵੀ ਯਾਰ ਇਹ ਤਾਂ ਹੁਣ ਇੱਧਰ ਭੈਣਾ ਛੋਟੇ ਜਿਹੇ ਸ਼ਹਿਰ ਦਾ ਰਾਜਾ ਬਣ ਗਿਆ, ਰਾਜਾ ਤਾਂ ਬਣ ਹੀ ਗਿਆ ਨਾ, ਇਹ ਤਾਂ ਇੱਧਰ ਵੀ ਨਜ਼ਾਰੇ ਲਊਗਾ, ਆਪਾਂ ਨੂੰ ਤਾਂ ਐਂ ਸੀ ਵੀ ਇੱਥੇ ਭੁੱਖਾ ਮਰੂਗਾ ਹੈ ਨਾ, ਪੱਤੇ ਪੁੱਤੇ ਖਾ ਕੇ ਟਾਈਮ ਪਾਸ ਕਰੂਗਾ। ਉਹ ਜਦੋਂ ਮੁੜੇ ਆਉਂਦੇ ਆ, ਵਿੱਚ ਕੁਛ ਬੁੱਧੀਜੀਵੀ ਸੀਗੇ, ਮਤਲਬ ਪੁਰਾਣੇ ਬਜ਼ੁਰਗ, ਉਹ ਕਹਿੰਦੇ ਭਲਿਓ ਮਾਣਸੋ, ਤੁਸੀਂ ਕੀ ਹੁਣ ਐਵੇਂ ਕਿਸੇ ਹੋਰ ਨੂੰ ਬਣਾਉਂਗੇ, ਕਿਹਨੂੰ ਕਿਹਨੂੰ ਭਾਲੋਗੇ, ਤੇ ਆਪਾਂ ਨੂੰ ਇਦੂੰ ਚੰਗਾ ਰਾਜਾ ਮਿਲਣਾ ਨਹੀਂ। ਇਹ ਬੰਦੇ ਨੇ ਨਾਲੇ ਇੱਥੇ ਰਾਜ ਕੀਤਾ, ਨਾਲੇ ਆਪਦੇ ਅੱਗੇ ਦਾ ਨਾਲ ਦੀ ਨਾਲ ਫਿਕਰ ਕੀਤਾ ਵੀ ਐਡਾ ਜਿਹੜਾ ਬੁੱਧੀਮਾਨ ਰਾਜਾ ਆਪਾਂ ਨੂੰ ਮਿਲਣਾ ਨਹੀਂ, ਚੁੱਪ ਕਰਕੇ ਆਪਾਂ ਉਸੇ ਨੂੰ ਕਹਿ ਦਿਓ ਵੀ ਨਾਲੇ ਭਾਈ ਤੂੰ ਆਪਦਾ ਇੱਧਰ ਰਾਜ ਚਲਾਈ ਚੱਲ, ਨਾਲੇ ਉੱਧਰ ਚਲਾਈ ਚੱਲ। ਚਲੋ ਜੀ, ਉਹ ਦੁਬਾਰੇ ਉਹਦੇ ਕੋਲੇ ਗਏ, ਕਹਿੰਦੇ ਜੀ ਵੀ ਅਸੀਂ ਤਾਂ ਹੁਣ ਇਹ ਕੰਮ ਰੋਕਦੇ ਹਾਂ 5 ਸਾਲ ਵਾਲਾ, ਸਾਨੂੰ ਸਾਡੀ ਜਿਹੜੀ ਮਤਲਬ ਭਟਕਣਾ ਸੀ ਜਾਂ ਜਿਹੜੀ ਸਾਡੀ ਭਾਲ ਸੀ ਉਹ ਪੂਰੀ ਹੋ ਗਈ, ਹੁਣ ਤੁਸੀਂ ਅੱਜ ਤੋਂ ਬਾਅਦ ਇੱਧਰ ਵੀ ਰਾਜ ਚਲਾਓ ਤੇ ਉੱਧਰ ਵੀ ਰਾਜ ਚਲਾਓ। ਹਾਂਜੀ, ਇਹ ਕਹਾਣੀ ਚੋਂ ਸਿੱਖਿਆ ਆਪਾਂ ਨੂੰ ਇਹ ਮਿਲਦੀ ਹੈ, ਜਿਹੜੇ ਆਪਾਂ ਕਹਿ ਦਿੰਦੇ ਆ ਵੀ ਯਾਰ ਅੱਗੇ ਕਿਹਨੇ ਵੇਖਿਆ, ਖਾਓ ਪੀਓ ਮੌਜ ਕਰੋ। ਚਲੋ ਖਾਣਾ ਪੀਣਾ ਵੀ ਆ, ਮੌਜ ਵੀ ਕਰਨੀ ਆ, ਪਰ ਇਹ ਗੱਲ ਨਾ ਆਪਾਂ ਕਹੋ ਵੀ ਅੱਗਾ ਕਿਹਨੇ ਦੇਖਿਆ, ਅੱਗਾ ਤਾਂ ਆਏ ਹੀ ਲੋ। ਦਿਨ ਜਾਂਦਿਆਂ ਦਾ ਪਤਾ ਨਹੀਂ ਲੱਗਦਾ, ਦਿਨਾਂ ਤੋਂ ਮਹੀਨੇ, ਮਹੀਨਿਆਂ ਤੋਂ ਸਾਲ ਤੇ ਸਾਲਾਂ ਤੋਂ ਜ਼ਿੰਦਗੀਆਂ ਟੱਪਦੀਆਂ ਕੋਈ ਬਹੁਤਾ ਟਾਈਮ ਨਹੀਂ ਲੱਗਦਾ। ਤਾਂ ਕਰਕੇ ਮਾੜਾ ਜਿਹਾ ਸੰਭਲ ਕੇ, ਕਿਉਂਕਿ ਜੇ ਆਪਾਂ ਅੱਗੇ ਦਾ ਫਿਕਰ ਨਾ ਕਰਦੇ ਹੋਈਏ ਤਾਂ ਆਪਾਂ ਐਵੇਂ ਬੈਂਕਾਂ ਦੇ ਵਿੱਚ ਐਫਡੀਆਂ, ਪਾਲਿਸੀਆਂ, ਕੀ ਕੁਛ ਕਰਦੇ ਹਾਂ ਵੀ ਸਾਡਾ ਬੁਢੇਪਾ ਸੌਖਾ ਲੰਘੇ। ਤੇ ਬੁਢੇਪਾ ਆਪਾਂ ਨੂੰ ਕਿਵੇਂ ਰਸੀਦ ਕੱਟੀ ਆ ਵੀ ਆਪਾਂ ਬੁਢੇਪੇ ਤੱਕ ਜਾਵਾਂਗੇ? ਜਦੋਂ ਆਪਾਂ ਨੂੰ ਬੁਢੇਪੇ ਦਾ ਨਹੀਂ ਪਤਾ ਤੇ ਆਪਾਂ ਬੁਢੇਪੇ ਦੀ ਵਿਉਂਤਬੰਦੀ ਹੁਣੇ ਕਰਨ ਲੱਗ ਜਾਂਦੇ ਹਾਂ, ਜਵਾਕਾਂ ਦੀਆਂ ਵਿਉਂਤਬੰਦੀਆਂ ਕਰਨ ਲੱਗ ਜਾਂਦੇ ਹਾਂ, ਉਹ ਵੀ ਤਾਂ ਇੱਕ ਅਣਦੇਖਿਆ ਅੱਗਾ ਹੀ ਆ ਨਾ। ਤੇ ਫਿਰ ਜਿਹੜੇ ਮੌਤ ਤੋਂ ਬਾਅਦ ਆਪਾਂ ਗਾਹਾਂ ਸਵਰਗਾਂ ਨਰਕਾਂ ਦੀ ਅੜਿੰਗ ਬੜਿੰਗ ਦੀ ਗੱਲ ਕਰਦੇ ਹਾਂ, ਇਹ ਜਿਹੜੇ ਪਹਿਲਾਂ ਰਿਸ਼ੀ ਮੁਨੀ, ਕੋਈ ਸਾਧੂ ਮਹਾਤਮਾ ਆਪਣੇ ਗੁਰੂਜਨ ਹੋਏ ਨੇ, ਜਿਹੜਾ ਕੁਛ ਆਪਾਂ ਨੂੰ ਗੁਰਬਾਣੀ ਦੇ ਵਿੱਚ ਦੱਸ ਕੇ ਗਏ ਨੇ, ਉਹਨੂੰ ਫਿਰ ਆਪਾਂ ਝੂਠਾ ਕਾਹਤੋਂ ਕਹਿੰਦੇ ਹਾਂ? ਹੁਣ ਉਹ ਅੱਗਾ ਆਪਾਂ ਕਿਵੇਂ ਸਮਾਰਾਂਗੇ? ਜਿਵੇਂ ਹੁਣ ਉਹ ਸਾਧੂ ਮਹਾਤਮਾ ਨੇ, ਦੇਖੋ ਉਹਨੂੰ ਗੱਲ ਸਿੱਧੇ ਰਾਹ ਪਾਤੀ ਵੀ ਤੂੰ ਐਂ ਕਰ, ਨਾਲੇ ਇੱਧਰ ਰਾਜ ਕਰੀ ਚੱਲ, ਨਾਲੇ ਆਪਦਾ ਪਹਿਲਾਂ ਅੱਗਾ ਦੇਖ ਕੇ ਆ। ਉਸ ਗੱਲ ਵਾਂਗੂ ਵੀ ਆਪਾਂ ਆਪਦਾ ਜਿਹੜਾ ਹੁਣ ਆਪਣਾ ਗ੍ਰਹਿਸਤੀ ਜੀਵਨ ਹੈ, ਆਪਾਂ ਆਪਦੇ ਜਵਾਕ ਵੀ ਪਾਲਣੇ, ਨਾਲੇ ਰਹੀ ਜਾਓ, ਨਾਲੇ ਆਪਦਾ ਹਿਸਾਬ ਨਾਲ ਖਾਓ ਪੀਓ ਵੀ, ਤੇ ਥੋੜ੍ਹੇ ਤੋਂ ਥੋੜ੍ਹਾ ਦਾਨ ਪੁੰਨ ਵੀ ਕਰੋ, ਭਜਨ ਬੰਦਗੀ ਵੀ ਕਰੋ। ਉਹ ਕੀ ਹੋ ਜਾਊਗਾ, ਜਿਵੇਂ ਉਹ 5 ਸਾਲ ਜਿਹੜਾ ਰਾਜਾ ਸੀ 5 ਸਾਲਾਂ ਵਾਲਾ, ਤੇ ਉਹ ਜਿਵੇਂ ਪਹਿਲਾਂ ਜਾ ਕੇ ਗਾਹਾਂ ਦੇਖ ਆਇਆ ਸੀ, ਉਹ ਆਪਣਾ ਜਿਹੜਾ ਇੱਥੇ ਕੀਤਾ ਭਜਨ ਹੈ, ਇੱਥੇ ਆਪਣਾ ਦਾਨ ਪੁੰਨ ਕੀਤਾ, ਉਹ ਆਪਣਾ ਅੱਗ ਵਾਲਾ ਜਿਹੜਾ ਜੰਗਲ ਸਮਝ ਲਓ, ਜਿਹੜਾ ਆਪਾਂ ਨੂੰ ਕਸ਼ਟ ਮਿਲਣੇ ਆ, ਉਹਦਾ ਹੱਲ ਹੋਣ ਲੱਗ ਜੂ ਹੁਣੇ ਹੀ। ਨਾਲੇ ਆਪਣਾ ਇੱਥੇ ਸਹੀ ਹੋ ਜੂ ਕੰਮ, ਨਾਲੇ ਆਪਣਾ ਗਾਹਾਂ ਸੰਵਾਰਿਆ ਜਾਊਗਾ ਕੰਮ। ਕੋਈ ਵੀ ਆਪਾਂ ਕੰਮ ਕਰਦੇ ਹਾਂ, ਕੋਈ ਵੀ ਬੰਦਾ ਕੋਈ ਨਸ਼ਾ ਕਰਦਾ ਹੈ, ਜਵਾਨੀ ਉਮਰ ਦੇ ਵਿੱਚ ਨਸ਼ੇ ਕਰਦਾ ਹੈ, ਕੋਈ ਬੰਦਾ ਕੋਈ ਕਮਾਈ ਕਰਦਾ, ਮਿਹਨਤ ਕਰਦਾ ਹੈ, ਕੋਈ ਨੌਕਰੀ ਕਰਦਾ ਹੈ, ਉਹਦਾ ਰਿਜ਼ਲਟ ਤਾਂ ਬੰਦੇ ਨੂੰ ਅਸਰ ਤਾਂ ਗਾਹਾਂ ਤੱਕ ਮਿਲਦਾ। ਜਦੋਂ ਬੰਦਾ ਨਸ਼ਾ ਕਰਨ ਲੱਗਦਾ, ਉਦੋਂ ਤਾਂ ਉਹਦੇ ਰੱਬ ਯਾਦ ਨਹੀਂ ਹੁੰਦਾ, ਉਦੋਂ ਤਾਂ ਉਹਨੂੰ ਐਂ ਲੱਗਦਾ ਵੀ ਮੇਰੇ ਵਰਗਾ ਇੱਕ ਨਹੀਂ। ਪਰ ਜਦੋਂ ਉਹਦੀ ਸਮਾਂ ਪਾ ਕੇ ਹੌਲੀ ਹੌਲੀ ਉਮਰ ਬੀਤਦੀ ਹੈ, ਕੋਈ 5-7 ਸਾਲ ਟੱਪਦੇ ਆ, ਉਹੀ ਫਿਰ ਅੱਖਾਂ 'ਚ ਘਸੁੰਨ ਦਿੰਦਾ। ਤਾਂ ਕਰਕੇ ਮੌਕੇ 'ਤੇ ਜਿਹੜੇ ਆਪਾਂ ਕੰਮ ਕਰੀਏ ਨਾ, ਉਹਦਾ ਆਪਾਂ ਨੂੰ ਪਤਾ ਨਹੀਂ ਲੱਗਦਾ ਓਨਾ। ਰਿਜ਼ਲਟ ਚੰਗਾ ਕਰਕੇ ਦੇਖ ਲਓ, ਚਾਹੇ ਮਾੜਾ ਕਰਕੇ ਦੇਖ ਲਓ, ਰਿਜ਼ਲਟ ਗਾਹਾਂ ਜਾ ਕੇ ਨਿਕਲਦਾ।
ਇਹ ਆਪਣੀ ਸੀ ਜੀ 13 ਨੰਬਰ ਕਹਾਣੀ। ਚੰਗੀ ਲੱਗੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ। ਓਕੇ ਜੀ, ਧੰਨਵਾਦ।